ਸਿਆਣਪ ਕਹਾਣੀ - ਚਰਨ ਸਿੰਘ ਸ਼ਹੀਦ। ਅੱਧੀ ਰਾਤ ਏਧਰ, ਅੱਧੀ ਰਾਤ ਓਧਰ, ਸਿਆਲ ਦੀ ਕੜਕਦੀ ਰੁੱਤ, ਚਾਰੇ ਪਾਸੇ ਸੁੰਨਸਾਨ, ਪੱਥਰ ਵੀ ਪਾਲੇ ਤੇ ਡਰ ਨਾਲ ਕੰਬਦੇ ਜਾਪਦੇ ਸਨ। ਅਜਿਹੇ ਵੇਲੇ ਮੈਨੂੰ ਇੱਕ ਵਾਰੀ ਮਜਬੂਰਨ ਕਬਰਿਸਤਾਨ ਵਿੱਚੋਂ ਲੰਘਣਾ ਪਿਆ। ਮੈਨੂੰ ਸ਼ੁਰੂ ਤੋਂ ਹੀ ਨਿਸ਼ਚਾ ਸੀ ਕਿ ਭੂਤ-ਪ੍ਰੇਤ ਕੋਈ ਚੀਜ਼ ਨਹੀਂ ਹੁੰਦੇ। ਫੇਰ ਵੀ ਮੇਰਾ ਹਿਰਦਾ ਆਮ ਮੁਹਾਰਾ ਕੁਝ-ਕੁਝ ਡਰਨ ਜਿਹਾ ਲੱਗ ਪਿਆ ਤੇ ਜਦ ਮੈਨੂੰ ਦੂਰੋਂ ਇੱਕ ਕਬਰ ਦੇ ਪਾਸ ਰੌਸ਼ਨੀ ਨਜ਼ਰ ਆਈ ਤਦ ਤਾਂ ਮੇਰੀ ਜਾਨ ਹੀ ਨਿਕਲਦੀ ਜਾਪੀ। ਪਰ ਝੱਟ ਹੀ ਮੈਨੂੰ ਉਸ ਦੀਵੇ ਪਾਸ ਇੱਕ ਇਨਸਾਨੀ ਸੂਰਤ ਦਿਸ ਪਈ। ਮੈਂ ਸਮਝ ਗਿਆ ਕਿ ਕੋਈ ਜੰਤਰ-ਮੰਤਰਾਂ ਦਾ ਸ਼ੌਕੀਨ ਜਾਂ ਜਾਣੂ ਕਿਸੇ ਕੰਵਾਰੇ ਮੁਰਦੇ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਹਿੰਦੁਸਤਾਨੀਆਂ ਦੀ ਜਹਾਲਤ ਉੱਤੇ ਦੰਦੀਆਂ ਕਰੀਚੀਆਂ ਤੇ ਉਸ ਜਾਦੂ ਦੇ ਆਸ਼ਿਕ ਨੂੰ ਗ੍ਰਿਫ਼ਤਾਰ ਕਰਕੇ ਪੁਲਿਸ ਦੇ ਹਵਾਲੇ ਕਰਨ ਦਾ ਪੱਕਾ ਇਰਾਦਾ ਧਾਰ ਲਿਆ ਤੇ ਛੋਪਲੀ-ਛੋਪਲੀ ਬਿੱਲੀ ਚਾਲ ਚੱਲ ਕੇ ਉਸ ਦੀ ਪਿੱਠ ਪਿੱਛੇ ਪੁੱਜ ਗਿਆ। ਉਹ ਹੌਲੀ-ਹੌਲੀ ਕੁਝ ਮੰਤਰ ਪੜ੍ਹ ਰਿਹਾ ਸੀ। ਮੈਂ ਛਾਲ ਮਾਰ ਕੇ ਉਸ ਦੀ ਗਰਦਨ ਨੱਪਣ ਹੀ ਲੱਗਾ ਸਾਂ ਕਿ ਉਸ ਦੀ ਜ਼ਬਾਨ ਦੇ ਇੱਕ-ਦੋ ਲਫ਼ਜ਼ ਸੁਣ ਕੇ ਮੇਰੇ ਹੱਥ ਰੁਕ ਗਏ। ਮੈਂ ਜ਼ਰਾ ਹੋਰ ਨੇੜੇ ਹੋ ਕੇ ਕੰਨ ਲਾ ਕੇ ਸੁਣਿਆ ਤਾਂ ਉਹ ਕਹਿ ਰਿਹਾ ਸੀ। ਯਾ ਖ਼ੁਦਾ, ਮੇਰੀ ਹੂਰ ਦਾ ਤੂੰ ਆਪ ਮਦਦਗਾਰ ਹੋ, ਮੇਰੀ ਬੀਵੀ, ਪਿਆਰੀ ਬੀਵੀ, ਮੇਰੀ ਬੁਰਦਬਾਰ, ਮੇਰੀ ਜਾਂ-ਨਿਸਾਰ ਬੀਵੀ, ਤੇਰਾ ਅੱਲ੍ਹਾ ਨਿਗਹਬਾਨ ਆ ਤੇ ਮੇਰੀ ਜਾਨ, ਤੇਰੇ ਬਿਨਾਂ ਮੇਰਾ ਦੁਨਿਆਵੀ ਘਰ ਬੇਸ਼ੱਕ ਵੀਰਾਨ ਹੋ ਗਿਆ ਹੈ, ਪਰ ਮੇਰੇ ਦਿਲ ਦੇ ਮਹਿਲ ਵਿੱਚ ਤੂੰ ਉਸੇ ਤਰ੍ਹਾਂ ਵੱਸਨੀ ਏਂ, ਮੇਰੇ ਦਿਲ ਦੀ ਮਲਿਕਾ। ਮੈਂ ਜਦ ਤੱਕ ਜੀਵਾਂਗਾ, ਰੋਜ਼ ਤੇਰੇ ਕੋਲ ਆਵਾਂਗਾ। ਆਹ! ਮੈਨੂੰ ਜ਼ਿੰਦਗੀ ਵਿੱਚ ਤੇਰੇ ਗੁਣਾਂ ਦਾ ਪੂਰਾ ਪਤਾ ਨਾ ਲੱਗਾ। ਯਾ ਖ਼ੁਦਾਵੰਦਾ, ਮੇਰੀ ਇਕੱਲੀ ਬੀਵੀ ਦਾ ਤੂੰ ਆਪ ਮਦਦਗਾਰ ਹੋਵੀਂ। ਆਮੀਨ, ਆਮੀਨ। ਇਸ ਤਰ੍ਹਾਂ ਰੋਂਦਾ ਤੇ ਦੁਆਵਾਂ ਮੰਗਦਾ ਉਹ ਰੱਬ ਦਾ ਬੰਦਾ ਕਬਰ ਦੇ ਉੱਤੇ ਸਿਰ ਰੱਖ ਕੇ ਭੁੱਬਾਂ ਮਾਰਨ ਲੱਗ ਪਿਆ। ਹਿਰਦਾ ਦਹਿਲ ਗਿਆ ਤੇ ਮੈਂ ਨਿਰੋਲ ਇਨਸਾਨੀ ਹਮਦਰਦੀ ਦੇ ਕਾਰਨ ਉਸ ਨੂੰ ਜੱਫੀ ਪਾ ਕੇ ਆਪਣੀ ਗੋਦ ਵਿੱਚ ਬਿਠਾ ਲਿਆ। ਬੜੀ ਦੇਰ ਬਾਅਦ, ਅਤੇ ਬੜੀ ਮੁਸ਼ਕਿਲ ਨਾਲ ਉਸ ਨੇ ਆਪਣਾ ਹਾਲ ਇਉਂ ਸੁਣਾਇਆ। ਮੈਂ ਏਸੇ ਸ਼ਹਿਰ ਦਾ ਇੱਕ ਬੈਰਿਸਟਰ ਹਾਂ। ਬਰਕਤ ਅਲੀ ਮੇਰਾ ਨਾਮ ਹੈ। ਮੇਰੀ ਬੀਵੀ ਦਾ ਨਾਮ ਹਯਾਤ ਬਾਨੋ ਸੀ। ਸ਼ਾਦੀ ਤੋਂ ਮਸਾਂ ਇੱਕ-ਦੋ ਮਹੀਨੇ ਹੀ ਅਸੀਂ ਸੁੱਖ ਨਾਲ ਕੱਟੇ ਹੋਣਗੇ, ਉਸ ਤੋਂ ਬਾਅਦ ਸਾਡੀ ਖੁੜਬਾ-ਖੁੜਬੀ ਦਿਨੋਂ-ਦਿਨ ਵਧਣ ਲੱਗੀ। ਅਸੀਂ ਦੋਵੇਂ ਹੀ ਸੁਭਾਅ ਦੇ ਤੇਜ਼ ਸਾਂ ਤੇ ਦੋਵੇਂ ਹੀ ਇੱਕ ਦੂਜੇ ਉੱਪਰ ਹਕੂਮਤ ਕਰਨੀ ਚਾਹੁੰਦੇ ਸਾਂ। ਨਤੀਜਾ ਇਹ ਹੋਇਆ ਕਿ ਸਾਡਾ ਘਰ ਦੋਜ਼ਖ਼ ਬਣ ਗਿਆ। ਰੋਜ਼ ਲੜਾਈਆਂ, ਰੋਜ਼ ਝਗੜੇ, ਤਾਅਨੇ-ਮਿਹਣੇ, ਬੋਲੀਆਂ, ਗਾਲ੍ਹਾਂ, ਰੋਸੇ-ਫਾਕੇ, ਬੋਲਣਾ ਬੰਦ ਤੇ ਪਰਸਪਰ ਬੇਇੱਜ਼ਤੀ ਦੇ ਕਾਰਨ ਸਾਡਾ ਜਿਊਣਾ ਹਰਾਮ ਹੋ ਗਿਆ। ਇੱਕ ਸਾਲ ਤਾਂ ਬੀਤਿਆ, ਪਰ ਸਾਨੂੰ ਉਹ ਸੌ ਸਾਲ ਵਾਂਗ ਜਾਪਿਆ। ਅਖ਼ੀਰ ਇੱਕ ਦਿਨ ਮੈਂ ਇੱਕ ਮੁਕੱਦਮੇ ਦਾ ਬਹਾਨਾ ਲਾ ਕੇ ਕਿਸੇ ਹੋਰ ਸ਼ਹਿਰ ਚਲਾ ਗਿਆ ਤੇ ਉੱਥੋਂ ਆਪਣੀ ਵਹੁਟੀ ਨੂੰ ਚਿੱਠੀ ਲਿਖ ਦਿੱਤੀ ਕਿ ਹਯਾਤ ਬਾਨੋ, ਮੇਰਾ ਤੇਰੇ ਨਾਲ ਗੁਜ਼ਾਰਾ ਨਹੀਂ ਹੋ ਸਕਦਾ। ਇਸ ਲਈ ਮੈਂ ਚਿੱਠੀ ਰਾਹੀਂ ਤੈਨੂੰ ਇਜਾਜ਼ਤ ਦਿੰਦਾ ਹਾਂ ਕਿ ਜੋ ਚੀਜ਼, ਗਹਿਣਾ, ਕੱਪੜਾ, ਭਾਂਡਾ-ਟੀਂਡਾ, ਪੈਸਾ-ਰੁਪਈਆ ਤੂੰ ਚਾਹੇਂ, ਲੈ ਕੇ ਆਪਣੇ ਪੇਕੇ ਚਲੀ ਜਾ ਤੇ ਮੈਥੋਂ ਤਲਾਕ ਲੈ ਲੈ।
ਇਹ ਚਿੱਠੀ ਲਿਖ ਕੇ ਮੇਰਾ ਦਿਲ ਕੁਝ ਹੌਲਾ ਹੋ ਗਿਆ। ਪਰ ਅਗਲੇ ਦਿਨ ਮੈਨੂੰ ਹਯਾਤ ਬਾਨੋ ਵੱਲੋਂ ਇਹ ਤਾਰ ਮਿਲੀ। "ਤੁਹਾਡੇ ਵੱਲੋਂ ਕੋਈ ਸੁੱਖ-ਸਾਂਦ ਦੀ ਤਾਰ ਜਾਂ ਚਿੱਠੀ ਨਹੀਂ ਆਈ, ਨਾ ਹੀ ਤੁਸੀਂ ਖ਼ੁਦ ਵਾਪਿਸ ਆਏ ਹੋ। ਮੈਂ ਬੜੀ ਫ਼ਿਕਰਮੰਦ ਹਾਂ। ਫ਼ੌਰਨ ਤਾਰ ਦਿਓ ਤੇ ਆਓ, ਵਰਨਾ ਮੈਨੂੰ ਆਉਣਾ ਪਵੇਗਾ।" ਮੈਂ ਹੈਰਾਨ ਹੋ ਗਿਆ ਕਿ ਕੀ ਸੱਚਮੁੱਚ ਹੀ ਉਹ ਮੇਰੇ ਬਿਨਾਂ ਉੱਧਰ ਗਈ ਹੈ? ਤਦ ਤਾਂ ਉਸਦੇ ਦਿਲ ਵਿੱਚ ਜ਼ਰੂਰ ਮੇਰੇ ਲਈ ਕੁਝ ਮੁਹੱਬਤ ਹੈ। ਮੈਂ ਉਸੇ ਵੇਲੇ ਘਰ ਨੂੰ ਰਵਾਨਾ ਹੋ ਗਿਆ ਤੇ ਤਾਰ ਭੇਜ ਦਿੱਤੀ। ਦਿਲ ਵਿੱਚ ਦੁਆਵਾਂ ਮੰਗਦਾ ਜਾਂਦਾ ਸਾਂ ਕਿ ਯਾ ਅੱਲ੍ਹਾ, ਮੇਰੀ ਚਿੱਠੀ ਅਜੇ ਤੱਕ ਉਸਨੂੰ ਨਾ ਹੀ ਮਿਲੀ ਹੋਵੇ। ਮੇਰੀ ਬੀਵੀ ਹਸੂ-ਹਸੂ ਕਰਦੀ ਨੇ ਘਰ ਦੇ ਬੂਹੇ ਅੱਗੇ ਮੇਰਾ ਸਵਾਗਤ ਕੀਤਾ। ਮੇਰਾ ਸਿਰ ਫ਼ਖ਼ਰ, ਖ਼ੁਸ਼ੀ ਤੇ ਚਿੱਠੀ ਦੇ ਫ਼ਿਕਰ ਨਾਲ ਚਕਰਾਉਣ ਲੱਗ ਪਿਆ। ਉਸਨੇ ਮੇਰੇ ਲਈ ਆਲਾ ਦਰਜੇ ਦੇ ਖਾਣੇ ਤਿਆਰ ਕੀਤੇ ਹੋਏ ਸਨ। ਹਰ ਗਰਾਹੀ ਨਾਲ ਮੈਂ ਇਹ ਸੋਚਦਾ ਸਾਂ ਕਿ ਉਹ ਚੰਦਰੀ ਚਿੱਠੀ ਹੁਣੇ ਨਾ ਆ ਜਾਵੇ। ਹਰ ਰੋਜ਼ ਮੈਂ ਡਾਕ ਦੀ ਸੰਦੂਕੜੀ ਨੂੰ ਧੜਕਦੇ ਦਿਲ ਨਾਲ ਖੋਲ੍ਹਦਾ ਸਾਂ। ਕਿ ਉਹ ਮੇਰੀ ਚਿੱਠੀ ਆਵੇ ਤਾਂ ਮੈਂ ਚੱਬ ਹੀ ਜਾਵਾਂ। ਪਰ ਜਦ ਪੰਦਰਾਂ-ਵੀਹ ਦਿਨਾਂ ਤੱਕ ਵੀ ਉਹ ਚਿੱਠੀ ਨਾ ਆਈ ਤਾਂ ਮੈਂ ਕੁਝ ਸੁੱਖ ਦਾ ਸਾਹ ਲਿਆ ਤੇ ਸ਼ੁਕਰ ਕੀਤਾ ਕਿ ਉਹ ਚਿੱਠੀ ਕਿਤੇ ਗੁੰਮ ਹੋ ਗਈ ਏ। ਰੱਬ ਡਾਕ ਵਾਲਿਆਂ ਦਾ ਭਲਾ ਕਰੇ। ਜੇ ਉਹ ਚਿੱਠੀ ਮੇਰੀ ਵਹੁਟੀ ਦੇ ਹੱਥ ਆ ਜਾਂਦੀ ਤਾਂ, ਊਈ ਰੱਬਾ, ਖ਼ਬਰੇ ਕੀ ਬਣਦਾ। ਸਾਡਾ ਘਰ ਦਿਨੋਂ-ਦਿਨ ਸਵਰਗ ਬਣਦਾ ਗਿਆ। ਤੀਹ ਸਾਲ ਅਸੀਂ ਡਾਢੇ ਅਨੰਦ ਨਾਲ ਕੱਟੇ। ਪੁੱਤਰ, ਧੀਆਂ ਤੇ ਪੋਤਰੇ-ਦੋਹਤਰੇ ਵੀ ਹੋਏ। ਅਖ਼ੀਰ ਮੇਰੀ ਹਯਾਤੋ ਬੀਮਾਰ ਪਈ ਤੇ ਗੁਜ਼ਰ ਗਈ। ਅਸੀਂ ਉਸਨੂੰ ਇੱਥੇ ਦੱਬ ਗਏ। ਘਰ ਜਾ ਕੇ ਮੈਂ ਜਦ ਉਸਦੇ ਕੱਪੜਿਆਂ ਦਾ ਸੰਦੂਕ ਖੋਲ੍ਹਿਆ ਤਾਂ ਸਭ ਕੱਪੜਿਆਂ ਦੇ ਹੇਠੋਂ। ਮੇਰੀ ਉਹ ਚੰਦਰੀ ਚਿੱਠੀ ਨਿਕਲ ਆਈ। ਆਹ! ਮੇਰੀ ਸਿਆਣੀ ਤੇ ਦੂਰ-ਅੰਦੇਸ਼ ਬੀਵੀ ਨੇ ਉਸ ਚਿੱਠੀ ਤੋਂ ਗੁੱਸਾ ਕਰਕੇ ਘਰ ਨੂੰ ਤਬਾਹ ਕਰਨ ਦੀ ਥਾਂ ਆਪਣਾ ਸੁਭਾਅ ਹੀ ਬਦਲ ਲਿਆ ਤੇ ਸਾਰੇ ਖ਼ਾਨਦਾਨ ਨੂੰ ਬਹਿਸ਼ਤ ਦੇ ਅਨੰਦ ਲੁਟਾਏ। ਆਹ! ਮੈਂ ਕਰੋਧੀ, ਬੇਕਦਰਾ, ਗੁਸੈਲ ਤੇ ਕਮੀਨਾ ਆਦਮੀ ਜ਼ਿੰਦਗੀ ਵਿੱਚ ਉਸਦੀ ਕਦਰ ਨਾ ਜਾਣ ਸਕਿਆ। ਇਸੇ ਲਈ ਰੋਜ਼ ਇਸ ਵੇਲੇ ਮੈਂ ਉਸਦੀ ਕਬਰ ਉੱਤੇ ਫ਼ਾਤਿਹਾ ਪੜ੍ਹਨ, ਦੁਆ ਮੰਗਣ ਆਉਂਦਾ ਹਾਂ। ਉਸਦੀ ਕਥਾ ਸੁਣ ਕੇ ਮੇਰੇ ਸਰੀਰ ਨੂੰ ਵੀ ਕੰਬਣੀ ਛਿੜ ਗਈ ਤੇ ਮੈਂ ਦੁਆ ਮੰਗੀ, ਹੇ ਰੱਬਾ, ਹੋਰ ਦੰਪਤੀਆਂ ਨੂੰ ਵੀ ਇਹੋ ਜਿਹੀ ਸਹਿਣਸ਼ੀਲਤਾ ਤੇ ਇਹੋ ਜਿਹਾ ਸੁੱਖ ਪ੍ਰਵਾਨ ਕਰ।